ਪਰ ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਬਹੁਤ ਕਦਮ ਹੈ ਇਹ। ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਉਹ ਹੁੰਦਾ, ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੰਦਾ। ਉਹ ਮਤਲਬ ਸ਼ਾਇਦ ਇੱਕ ਬੰਦਾ ਉੱਥੇ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਉੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ। ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ।
ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਹਨ।
ਤੁਹਾਡੇ ਬਾਰ?
ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ।
ਤੇਜ਼ ਸੀ ਗੱਡੀ?
ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਂਹ ਪਾਹ ਹੈ ਜੀ, ਉਹ ਬਸ ਖੇਤ ਦੇ ਵਿੱਚ ਕਣਕ ਦੇ।
ਪੁਲਿਸ ਲੱਗੀ ਹੋਈ ਸੀ?
ਹਾਂ, ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦੋਂ ਨਿਕਲੇ ਜਾਂਦਾ ਸਾਨੂੰ ਦੇਖਣੋਂ ਹਟ ਗਈਆਂ ਗੱਡੀਆਂ। ਇੱਧਰ ਆ ਗਏ ਜਦੋਂ ਅਸੀਂ ਮਗਰ ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਬੱਚਾ ਤਾਂ ਠੀਕ ਹੈ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਰੋਦੇ ਮੋੜ ਤੋਂ ਪਤਾ ਲੱਗਾ ਵੀ ਗੋਲੀ ਚੱਲੀ ਹੈ, ਫਿਰ ਅਸੀਂ ਸਾਨੂੰ ਪਿੱਛੇ ਰੋਕਤਾ ਤੇ ਹਾਂ, ਇਹਨੂੰ ਪਤਾ ਉਧਰ ਮੂਹਰੇ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਗੋਲੀ ਚੱਲੀ ਜਾਣੀ ਜਦੋਂ?